ਜਿਵੇਂ ਇਨਸਾਨ ਨੂੰ ਤੁਰਨ ਲਈ ਪੈਰਾਂ ਦੀ ਲੋੜ ਹੁੰਦੀ ਏ, ਉਸੇ ਤਰ੍ਹਾਂ ਇਸ ਭੈਣ ਨੂੰ ਆਪਣੀ ਸਾਈਕਲ ਦੀ ਸਖਤ ਲੋੜ ਸੀ। ਪਰ ਜਦੋਂ ਸਾਈਕਲ ਦੀ ਬੈਟਰੀ ਅਤੇ ਚਾਰਜਰ ਖਰਾਬ ਹੋ ਗਏ, ਤਾਂ ਉਮੀਦ ਟੁੱਟਣ ਲੱਗੀ। ਭੈਣ ਨੇ ਗੁਹਾਰ ਲਾਈ ਅਤੇ ਜੈਟ ਸਿੰਘ ਟਰੱਸਟ ਹਮੇਸ਼ਾ ਦੀ ਤਰ੍ਹਾਂ ਇੱਕ ਵਾਰੀ ਫਿਰ ਅੱਗੇ ਵਧਿਆ ਅਤੇ ਭੈਣ ਦੀ ਗੁਹਾਰ ਤੋਂ ਬਾਅਦ ਕੀ ਹੋਇਆ, ਅੱਗੇ ਵੀਡੀਓ ਵਿੱਚ ਦੇਖੋ।
ਬਹੁਤ ਧੰਨਵਾਦ ਹੈ ਜੈਟ ਸਿੰਘ ਟਰੱਸਟ ਦਾ, ਜਿਹਨਾਂ ਨੂੰ ਬੇਨਤੀ ਕੀਤੀ ਸੀ ਔਰ ਉਹਨਾਂ ਨੇ ਹਮੇਸ਼ਾ ਇਸ ਤਰ੍ਹਾਂ ਵੱਧ ਚੜ੍ਹ ਕੇ ਸਹਿਯੋਗ ਕੀਤਾ। ਭੈਣ ਜੀ ਨੇ ਬੇਨਤੀ ਕੀਤੀ ਸੀਗੀ ਕਿ ਨਿਊ ਬੈਟਰੀਜ਼ ਪੈਣੀਆਂ ਸੀ, ਇਹਦੇ ਵਿੱਚ ਚਾਰਜਰ ਆਣਾ ਸੀਗਾ, ਇਹ ਵਾਲਾ ਨਵਾਂ ਚਾਰਜਰ ਤੇ ਬੈਟਰੀਜ਼ ਪੈਣੀਆਂ ਸੀ। ਬਾਕੀ ਟਰਾਈਸਾਈਕਲ ਭੈਣ ਜੀ ਦਾ ਬਿਲਕੁਲ ਠੀਕ ਸੀਗਾ। ਭੈਣ ਜੀ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਵੀਰ ਜੀ, ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਇਹਦੀ।
ਜੀ।
ਤੇ ਇਸ ਤੋਂ ਬਿਨਾਂ ਜੀ ਆਉਣਾ ਜਾਣਾ ਮੈਨੂੰ ਬਹੁਤ ਔਖਾ ਹੋਇਆ ਸੀਗਾ।
ਇਹ ਮੋਬਿਲਿਟੀ ਦੀ ਗੱਲ ਹੈ, ਹਨਾ, ਇਹ ਆਵਾਜਾਈ ਦੀ ਗੱਲ ਹੈ, ਕੋਈ ਲਗਜ਼ਰੀ ਦੀ ਗੱਲ ਨਹੀਂ ਹੈ। ਭੈਣ ਜੀ, ਤੁਸੀਂ ਹਮੇਸ਼ਾ ਬੁਲਾਉਂਦੇ ਹੁੰਦੇ ਸੀ ਨਾ ਉਹਨੂੰ ਆਪਣੇ ਘਰੇ?
ਹਾਂਜੀ ਵੀਰ ਜੀ, ਬਹੁਤ ਬਹੁਤ ਰੀਝ ਬਹੁਤ ਵਧੀਆ ਲੱਗਦਾ ਜੀ।
ਕਿਵੇਂ ਲੱਗ ਰਿਹਾ ਅੱਜ? ਬਹੁਤ ਸ਼ੁਕਰ ਹੈ। ਐਕਚੁਅਲੀ ਭੈਣ ਜੀ ਬਹੁਤ ਆਪ ਬੜੇ ਚੰਗੇ ਨੇ ਔਰ ਹਮੇਸ਼ਾ ਬਹੁਤ ਜ਼ਿਆਦਾ ਪਿਆਰ ਭਰੇ ਸ਼ਬਦਾਂ ਨਾਲ ਪਿਆਰ ਨਾ, ਬਹੁਤ ਪਿਆਰ ਕਰਦੇ ਨੇ ਹਮੇਸ਼ਾ। ਬਹੁਤ ਸ਼ੁਕਰ ਹੈ। ਸੋਨੀ ਵੀਰ, ਤੁਹਾਡਾ ਹਮੇਸ਼ਾ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਜੱਟ ਸਿੰਘ ਟਰੱਸਟ, ਜਿਨ੍ਹਾਂ ਨੇ ਇਸ ਭੈਣ ਦੀ ਪੁਕਾਰ ਨੂੰ ਸੁਣਿਆ। ਦਾਸ ਵੱਲੋਂ ਇਹ ਬੇਨਤੀ ਜਿਹੜੀ ਹੈ ਵੀਰ ਜੀ ਉਹਨਾਂ ਤੱਕ ਪਹੁੰਚਾਈ ਗਈ। ਸੋ ਮੈਂ ਕਈ ਵਾਰੀ ਦੇਖਿਆ ਕਿ ਆਪਣੀ ਵੀਲ ਚੇਅਰ ਤੇ ਬੈਠ ਕੇ ਇਹ ਚਲਾ ਕੇ ਨਾ ਰੋਡ ਤੇ, ਇਹਨਾਂ ਦੀ ਜਿਹੜੀ ਰੀਅਲ ਸਿਸਟਰ ਹੈ ਉਹ ਵੀ ਇੱਥੇ ਵਿਆਹੀ ਹੋਈ ਹੈ।
ਅੱਛਾ।
ਤੇ ਉਹਨਾਂ ਦਾ ਘਰ ਉਹ ਖੇਤਾਂ ਦੇ ਵਿੱਚ, ਉੱਥੇ ਤੱਕ ਇਹ ਸਿੰਪਲ ਵੀਲ ਚੇਅਰ ਦੇ ਦੁਪਹਿਰੇ ਤੇ ਮੈਂ ਜਾਂਦੇ ਇਹਨਾਂ ਨੂੰ ਖੁਦ ਦੇਖਿਆ।
ਕਿੰਨੇ ਕਿਲੋਮੀਟਰ?
ਮਤਲਬ ਅੱਧਾ ਕਿਲੋਮੀਟਰ ਦੇ ਲਗਭਗ ਹੈਗਾ ਜੀ ਉਹ।
ਧੁੱਪ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੋ ਜਾਂਦਾ ਹੈ।
ਗਰਮੀ 'ਚ ਵੀਰ ਜੀ ਥੋੜ੍ਹੀ ਜਿਹੀ ਨਹੀਂ ਚੱਲਦੀ ਹੈਗੀ। ਹਾਂ। ਤੇ ਪਰ ਇਹ ਉੱਥੇ ਤੱਕ ਜਾਂਦੇ ਸੀ। ਮੈਂ ਦੋ ਤਿੰਨ ਵਾਰ ਇਹਨਾਂ ਨੂੰ ਦੇਖਿਆ ਉਸ ਹਾਲਤ ਤੇ, ਜਦੋਂ ਇਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਕਰਦੇ ਹਾਂ ਜਿਸ ਤਰ੍ਹਾਂ ਪ੍ਰਮਾਤਮਾ ਨੇ ਚਾਹਿਆ।
ਤੇ ਸ਼ੁਕਰ ਹੈ ਤੁਸੀਂ ਸੁਨੇਹਾ ਲਾਇਆ ਔਰ ਸੰਗਤ ਨੇ ਕਰਤਾ, ਹੈ ਨਾ?
ਬਿਲਕੁਲ, ਬਹੁਤ ਸ਼ੁਕਰ। ਬਹੁਤ ਧੰਨਵਾਦ।
ਜੈਟ ਸਿੰਘ ਟਰੱਸਟ ਦਾ ਹਮੇਸ਼ਾ ਹਮੇਸ਼ਾ ਸਹਿਯੋਗ ਰਹਿੰਦਾ ਹੈ, ਵੱਧ ਚੜ੍ਹ ਕੇ ਰਹਿੰਦਾ, ਬਹੁਤ ਸਹਿਯੋਗ ਹੈ ਉਹਨਾਂ ਦਾ, ਬਹੁਤ ਬਹੁਤ ਧੰਨਵਾਦ ਹੈ। ਭੈਣੇ, ਤੁਸੀਂ ਹਮੇਸ਼ਾ ਕਹਿੰਦੇ ਹੁੰਦੇ ਹੋ ਘਰੇ ਬੋਰ ਹੋ ਜਾਂਦੇ ਹੋ ਨਾ?
ਜਦੋਂ ਵੀ ਅੰਦਰੋਂ ਬਾਹਰ ਨਿਕਲਦੇ ਹਾਂ ਤਾਂ ਵੀਰ ਜੀ ਬਹੁਤ ਵਧੀਆ ਮਨ ਨੂੰ ਮਹਿਸੂਸ ਹੁੰਦਾ ਹੈ। ਤੇ ਇਕੱਲੇ ਬੈਠਾ ਅੰਦਰ ਬੋਰ ਹੋ ਜਾਂਦਾ ਤੇ ਬਾਹਰ ਨਿਕਲਦੇ ਹਾਂ ਤਾਂ ਕਿਸੇ ਦੇ ਨਾਲ ਮਿਲਦੇ ਹਾਂ, ਭੈਣ ਭਾਈ ਦੇ ਨਾਲ, ਤੇ ਜਿਹੜਾ ਆਪਣਾ ਦੁੱਖ ਹੈ ਉਹ ਬਹੁਤ ਘੱਟ।
ਦੇਖੋ, ਗੱਲਾਂ ਕਹਿਣੀਆਂ ਕਰਨੀਆਂ ਬੜੀ ਸੌਖੀਆਂ ਨੇ, ਜਦ ਬੰਦਾ ਇਸ ਸ਼ਬਦ ਬਦਲ ਦਈਏ ਉਹਦੇ ਨਾਲ ਕੁਝ ਫਰਕ ਨਹੀਂ ਪੈਂਦਾ, ਹਨਾ। ਬੰਦਾ ਜਦ ਸਪੈਸ਼ਲੀ ਏਬਲਡ ਹੋ ਜਾਂਦਾ ਨਾ, ਤਾਂ ਦੋਸਤ ਬਹੁਤ ਘੱਟ ਰਹਿ ਜਾਂਦੇ ਸਮਾਜ ਦੇ ਵਿੱਚ, ਹਨਾ? ਕਿ ਨਹੀਂ, ਗਲਤ ਨਹੀਂ ਕਹਿ ਰਿਹਾ?
ਬਿਲਕੁਲ, ਬਿਲਕੁਲ।
ਦੋਸਤ ਬਹੁਤ ਘੱਟ ਰਹਿੰਦੇ। ਇਨਸਾਨ ਨਾ ਇੱਕ ਸੋਸ਼ਲ ਐਨੀਮਲ ਹੈ, ਇੱਕ ਸਮਾਜਿਕ ਜੀਵ ਹੈ, ਉਹਨੂੰ ਇਨਸਾਨ ਦੀ ਲੋੜ ਪੈਂਦੀ ਹੈ। ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ ਸਮਾਜ ਦੇ ਵਿੱਚ, ਵਿਚਰਨਾ ਬਹੁਤ ਜ਼ਰੂਰੀ ਹੈ। ਇਸ ਅਵਸਥਾ ਵਿੱਚ ਇਨਸਾਨ ਇਕੱਲਾ ਰਹਿ ਜਾਂਦਾ, ਦੋਸਤ ਨਹੀਂ ਹੁੰਦੇ। ਤਾਂ ਭੈਣ ਹੋਣੀ ਜਦ ਵੀ ਪ੍ਰੋਗਰਾਮ ਤੇ ਆਉਂਦੇ ਆ ਕਦੇ ਸਾਡੇ ਕੋਲ, ਹਨਾ, ਤਾਂ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਨਾ, ਔਰ ਬਹੁਤ ਜ਼ਿਆਦਾ ਅਸੀਸਾਂ ਦਿੰਦੇ ਨੇ, ਬਹੁਤ ਜ਼ਿਆਦਾ ਪਿਆਰ ਦਿੰਦੇ ਨੇ। ਅੱਜ ਨਹੀਂ ਗੱਲ ਕਰ ਰਹੇ ਹਾਂ।
ਨਹੀਂ ਜੀ ਵੀਰ ਜੀ, ਬਹੁਤ ਜ਼ਿਆਦਾ ਖੁਸ਼ ਹਾਂ ਜੀ ਮੈਂ।
ਜੀ।
ਬਹੁਤ ਜ਼ਿਆਦਾ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੀ ਇਸ ਜਿਹੜੀ ਮਦਦ ਸੀਗੀ ਇਹ ਕੀਤੀ ਤੇ ਮੇਰੀ ਇਹ ਬਹੁਤ ਜ਼ਿਆਦਾ ਜ਼ਰੂਰਤ ਸੀ।
ਜੀ।
ਜਿਸ ਤਰ੍ਹਾਂ ਇਨਸਾਨ ਨੂੰ ਆਪਣੇ ਤੁਰਨ ਦੇ ਵਾਸਤੇ ਆਪਣੇ ਪੈਰਾਂ ਦੀ ਜ਼ਰੂਰਤ ਹੈ, ਤੇ ਉਸੇ ਤਰ੍ਹਾਂ ਮੈਨੂੰ ਇਸ ਸਾਈਕਲ ਦੀ ਜ਼ਰੂਰਤ ਸੀਗੀ।
ਹਾਂਜੀ। ਜੀ, ਜੀ।
ਤੇ ਜਿਹਦੇ ਨਾਲ ਵੀ ਮੈਂ ਹੁਣ ਬਾਹਰ ਅੰਦਰ ਜਾ ਸਕਦੀ ਹਾਂ।
ਬਹੁਤ ਸ਼ੁਕਰ ਮੇਰੀ ਭੈਣ, ਬਹੁਤ ਸ਼ੁਕਰ। ਵੀਡੀਓ ਕਲੋਜ਼ ਕਰਨ ਤੋਂ ਪਹਿਲਾਂ ਜੈਟ ਸਿੰਘ ਔਰ ਸਹਿਯੋਗੀਆਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।